ਦੇਸ਼ ਭਰ ਦੇ ਕਾਰੀਗਰਾਂ ਦੀ ਕਲਾ ਨੂੰ ਉਤਸ਼ਾਹਿਤ ਕਰਨ ਲਈ ਅੰਮ੍ਰਿਤਸਰ ਵਿੱਚ ਕਰਵਾਏ ਜਾ ਰਹੇ ਦਸ ਰੋਜ਼ਾ ਸਰਸ ਮੇਲੇ ਦਾ ਪਹਿਲਾ ਦਿਨ ਹਰਭਜਨ ਮਾਨ ਨੇ ਆਪਣੇ ਚਰਚਿਤ ਗੀਤ ਗਾ ਕੇ ਆਪਣੇ ਨਾਂ ਕਰ ਲਿਆ। ਮੇਲੇ ਦਾ ਉਦਘਾਟਨ ਸੈਰ ਸਪਾਟਾ ਮੰਤਰੀ ਸਰਦਾਰ ਤਰੁਣਪ੍ਰੀਤ ਸਿੰਘ ਸੋਨ ਨੇ ਕੀਤਾ। ਇਸ ਮੌਕੇ ਵਿਧਾਇਕ ਸਰਦਾਰ ਦਲਬੀਰ ਸਿੰਘ ਟੌਂਗ, ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ, ਵਧੀਕ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਮਜੀਤ ਕੌਰ, ਦਿਹਾਤੀ ਪ੍ਰਧਾਨ ਸਰਦਾਰ ਬਲਜਿੰਦਰ ਸਿੰਘ ਢਿੱਲੋਂ, ਸ਼੍ਰੀ ਜਸਕਰਨ ਸਿੰਘ ਬਦੇਸ਼ਾ ਅਤੇ ਹੋਰ ਪਤਵੰਤੇ ਹਾਜ਼ਰ ਨੇ। ਉੱਥੇ ਹੀ ਮਹਿਮਾਨਾਂ ਨੇ ਇਸ ਮੌਕੇ ਮਾਨ ਦੀ ਗਾਇਕੀ ਦਾ ਆਨੰਦ ਮਾਣਿਆ ਤੇ ਉੱਥੇ ਹੀ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਨੇ ਮੇਲੇ ਲਈ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ ਤੇ ਕਿਹਾ ਹੈ ਕਿ ਇਹ ਇੱਕ ਰੰਗਲੇ ਪੰਜਾਬ ਦੀ ਸ਼ੁਰੂਆਤ ਹੈ। ਉਹਨਾਂ ਨੇ ਪੰਜਾਬੀ ਵਾਸੀਆਂ ਨੂੰ ਮੇਲੇ ਦਾ ਆਨੰਦ ਮਾਣਨ ਲਈ ਖੁੱਲ੍ਹਾ ਸੱਦਾ ਵੀ ਦਿੱਤਾ।
ਦੇਖੋ, ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ, ਤੁਸੀਂ ਅੱਜ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਅੱਜ ਦਾ ਜੋ ਇਹ ਸਾਰਸ ਮੇਲਾ ਇਹ ਪਵਿੱਤਰ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕਰਵਾਇਆ ਜਾ ਰਿਹਾ, ਦੋ ਹਜ਼ਾਰ ਪੱਚੀ ਸਾਰਸ ਮੇਲਾ। ਇਸ ਮੇਲੇ ਦੇ ਲਈ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ। ਔਰ ਤੁਸੀਂ ਯਕੀਨ ਮੰਨਿਓ, ਇਹ ਪਹਿਲੀ ਸਰਕਾਰ ਹੋਊਗੀ ਇਤਿਹਾਸ ਦੇ ਅੰਦਰ ਜਿਹਨੇ ਦੁਆਰਤੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜੋ ਸੁਪਨਾ ਹੈ ਉਹਨੂੰ ਸਿਰਜਿਆ ਔਰ ਉਹਨੂੰ ਪੂਰਾ ਕਰ ਰਹੀ ਹੈ। ਇਹ ਮੇਲੇ, ਇਹ ਛਿੰਝਾਂ, ਇਹ ਜਿਹੜੇ ਮੁਕਾਬਲੇ ਨੇ, ਇਹ ਕਿਤੇ ਤੁਸੀਂ ਸੁਣਿਆ ਸੀ ਪਹਿਲਾਂ ਕਦੇ ਹੁੰਦੇ ਸੀ? ਇਹ ਜਿਹੜਾ ਸਾਰਸ ਮੇਲਾ ਇਸ ਵਾਰ ਤੁਸੀਂ ਦੇਖ ਰਹੇ ਹੋ, ਪਿਛਲੇ ਸਾਲ ਅਸੀਂ ਮੋਹਾਲੀ ਕਰਾਇਆ ਸੀ, ਇਸ ਸਾਲ ਅਸੀਂ ਅੰਮ੍ਰਿਤਸਰ ਕਰਾ ਰਹੇ ਹਾਂ। ਜਿੱਥੇ ਮੈਂ ਇਸ ਮੇਲੇ ਦੇ ਉੱਤੇ ਅੱਜ ਪਹੁੰਚ ਕੇ ਇਹਦਾ ਉਦਘਾਟਨ ਸਮਾਰੋਹ ਅੱਜ ਉਰੇ ਅਸੀਂ ਇਕੱਤਰਿਤ ਹੋਏ ਨੇ, ਉੱਥੇ ਮੈਂ ਸਾਰੇ ਸਾਡੇ ਪ੍ਰਸ਼ਾਸਨ ਦਾ, ਐਡਮਿਨਿਸਟ੍ਰੇਟਿਵ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਵੀ ਉਰੇ ਸ਼ਲਾਘਾ ਕਰਦਾ, ਜਿਨ੍ਹਾਂ ਨੇ ਅੱਜ ਇਹ ਜਿਹੜਾ ਮੇਲਾ ਆਰਗੇਨਾਈਜ਼ ਕਰਵਾਇਆ ਔਰ ਬਹੁਤ ਸੋਹਣਾ ਮੇਲਾ। ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਥਾਵਾਂ ਤੋਂ, ਜਿਵੇਂ ਕਿ ਅਲੱਗ-ਅਲੱਗ ਜਿਹੜੀਆਂ ਭਾਰਤ ਦੀਆਂ ਅਠਾਈ ਸੂਬੇ, ਅੱਠ ਯੂਨੀਅਨ ਟੈਰੀਟਰੀਆਂ ਤੋਂ, ਉਰੇ ਹੀ ਨਹੀਂ ਫੋਰਨ ਕੰਟਰੀ ਤੋਂ ਵੀ ਬਹੁਤ ਬੰਦਿਆਂ ਨੇ ਆ ਕੇ ਉਰੇ ਪਾਰਟਿਸਿਪੇਟ ਕੀਤਾ ਔਰ ਆਪਣੀ ਜੋ ਕਲਾਕ੍ਰਿਤੀ ਹੈ, ਹਸਤ ਸ਼ਿਲਪ ਹੈ, ਹੱਥੀਂ ਕਾਰਾਗਰੀ ਦੇ ਜਿਹੜੇ ਨਮੂਨੇ ਨੇ, ਉਰੇ ਤੁਸੀਂ ਆ ਦੇਖੀਆਂ ਸਟਾਲਾਂ ਲੱਗੀਆਂ ਹੋਈਆਂ, ਉਰੇ ਪੇਸ਼ ਕੀਤੇ ਨੇ। ਔਰ ਤੁਸੀਂ ਦੇਖ ਸਕਦੇ ਹੋ ਝੂਲੇ ਲੱਗੇ ਹੋਏ ਨੇ, ਜਿਹੜੇ ਬੱਚੇ ਨੇ ਸਾਡੇ ਔਰ ਸਾਡੇ ਜਿਹੜੇ ਯੁਵਾ ਪੀੜ੍ਹੀ ਹੈ ਉਹ ਉਰੇ ਆਂਦੀ ਹੈ, ਆ ਕੇ ਉਰੇ ਝੂਲਿਆਂ ਦਾ ਆਨੰਦ ਲੈਂਦੀ ਹੈ, ਇਹਨਾਂ ਕਲਾਕ੍ਰਿਤੀਆਂ ਨੂੰ ਦੇਖਦੀ ਹੈ। ਇਹਨਾਂ ਕਲਾਕ੍ਰਿਤੀਆਂ ਦੇ ਵਿੱਚ ਜਿੱਥੇ ਸਾਡੀ ਸੱਭਿਅਤਾ, ਸਾਡੀ ਜਿਹੜੀ ਪੰਜਾਬ ਦੀ ਜਿਹੜੀ ਸਾਡੀ ਪੁਰਾਤਨ ਸੱਭਿਅਤਾ ਹੈ, ਜਿਹੜੀ ਸਾਡੀ ਭਾਰਤ ਦੇ ਹੋਰ ਸੂਬਿਆਂ ਦੀ ਪੁਰਾਤਨ ਸੱਭਿਅਤਾ ਹੈ, ਉਹ ਜਦ ਇੱਕ ਦੂਜੇ ਨੂੰ ਇਸ ਮੇਲਿਆਂ ਤੇ ਮਿਲਦੇ ਨੇ, ਉਹ ਇੱਕ ਦੂਜੇ ਦੇ ਨਾਲ ਆਪਣੇ ਵਿਚਾਰ ਵਟਾਂਦਰਾ ਕਰਦੇ ਨੇ, ਆਪਣੀ ਜ਼ਬਾਨ, ਆਪਣੀ ਬੋਲੀ, ਆਪਣੀ ਵਿਚਾਰ ਵਟਾਂਦਰਾ ਕਰਦੇ ਨੇ। ਇਹਦੇ ਨਾਲ ਜਿੱਥੇ ਸਾਡਾ ਇਹ ਵਿਰਸਾ ਤੇ ਵਿਰਾਸਤ ਪੰਜਾਬ ਦੀ, ਉਹ ਬਾਕੀ ਸੂਬਿਆਂ ਤੱਕ ਵੀ ਪਹੁੰਚਦੀ ਹੈ ਕਿ ਸਾਡਾ ਕਿੰਨਾ ਕਲਚਰ ਹੈ। ਸੋ ਇਸ ਗੱਲ ਲਈ ਮੈਂ ਇੱਕ ਵਾਰ ਤੋਂ ਫੇਰ ਸਾਰਸ ਮੇਲੇ ਲਈ ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੇਰੇ ਪੂਰੇ ਕੈਬਨਿਟ ਸਾਥੀਆਂ ਦਾ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਔਰ ਇਸ ਮੇਲੇ ਦੇ ਵਿੱਚ ਮੈਂ ਤੁਹਾਡੇ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਲਾ ਕੇ, ਆਪਣੀ ਫੈਮਲੀਜ਼ ਨੂੰ ਲੈ ਕੇ ਉਰੇ ਪਹੁੰਚੋ, ਇਸ ਮੇਲੇ ਦਾ ਆਨੰਦ ਲਓ। ਵੱਖ-ਵੱਖ ਸੂਬਿਆਂ ਦੀਆਂ ਉਰੇ ਜਿਹੜੀਆਂ ਸਟਾਲਸ ਲੱਗੀਆਂ ਉਹਨਾਂ ਨੂੰ ਵਿਜ਼ਿਟ ਕਰੋ, ਉਰੇ ਤੁਹਾਨੂੰ ਬਹੁਤ ਕੁਛ ਆਹੀ ਜਾਂ ਚੰਗਾ ਦੇਖਣ ਨੂੰ ਮਿਲੂ।
ਹੋਰ ਵੀ ਹੋਰ ਵੀ ਯਤਨ ਕੀਤੇ ਜਾਣਗੇ ਪੰਜਾਬ 'ਚ ਸਾਰਸ ਮੇਲਿਆਂ ਦੇ ਇਸ ਤਰ੍ਹਾਂ ਦੇ?
ਹਾਂਜੀ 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 ਅਸੀਂ ਆਏ ਸਾਲ ਸਾਰਸ ਮੇਲਾ ਕਰਾਉਂਦੇ ਰਹਾਂਗੇ।
ਕੀ ਖਾਸ ਰਹੇਗਾ ਇਸ ਮੇਲੇ ਵਿੱਚ?
ਦੇਖੋ ਤੁਸੀਂ, ਮੈਂ ਤਾਂ ਪਹਿਲਾਂ ਦੱਸਿਆ ਵੀ ਇੰਨੀਆਂ ਸੱਭਿਅਤਾਵਾਂ ਉਰੇ ਪਹੁੰਚੀਆਂ ਹੋਈਆਂ, ਇੰਨੇ ਸੂਬੇ ਉਰੇ ਪਹੁੰਚੇ, ਅਠਾਈ ਸੂਬੇ, ਅੱਠ ਯੂਨੀਅਨ ਟੈਰੀਟਰੀਆਂ, ਫੋਰਨ ਕੰਟਰੀਆਂ ਦੀਆਂ ਸਟਾਲਾਂ ਪਹੁੰਚੀਆਂ ਹੋਈਆਂ। ਦੇਖੋ ਤਾਂ ਸਹੀ ਉਰੇ ਵੰਨ ਸਵੰਨੀਆਂ ਕੀ ਕੀ ਚੀਜ਼ਾਂ ਮਿਲਦੀਆਂ ਨੇ।
ਸਰ, ਇਹਦੇ ਨਾਲ ਵਿਕਾਸ ਕਿੰਨਾ ਕੁ ਹੋਏਗਾ ਪੰਜਾਬ ਦਾ ਜੀ, ਸਨਅਤ ਜ਼ਮੀਨ ਨੂੰ ਲੈ ਕੇ?
ਦੇਖੋ, ਜਦੋਂ ਕੋਈ ਜਦੋਂ ਕੋਈ ਜਿਵੇਂ ਹੁਣ ਇਹ ਮੇਲਾ ਹੋਇਆ, ਅੱਜ ਇੱਕ ਇੱਕ ਸਟਾਲ ਵਾਲੇ ਨੇ ਉਰੇ ਲੱਖਾਂ ਰੁਪਏ ਦੀ ਸੇਲ ਕਰਕੇ ਜਾਣੀ ਹੈ। ਇਹਦੇ ਨਾਲ ਪੰਜਾਬ ਦੀ ਜਿਹੜੀ ਇਕਨੋਮੀ ਹੈ, ਪੰਜਾਬ ਦਾ ਜਿਹੜਾ ਇਕਨੋਮਿਕ ਸਿਸਟਮ ਹੈ, ਉਹ ਬਿਲਕੁਲ ਰੀਜਨਰੇਟ ਹੁੰਦਾ ਹੈ, ਨਵੇਂ ਸਿਰਿਓਂ ਮਤਲਬ ਕਿ ਹੁਲਾਰਾ ਮਿਲਦਾ। ਔਰ ਜਦੋਂ ਕੋਈ ਬੰਦਾ ਉਰੇ ਆ ਕੇ ਪੰਜਾਬ ਦੀਆਂ ਬਣੀਆਂ ਚੀਜ਼ਾਂ ਨੂੰ ਉਹ ਦੇਖਦਾ, ਤਾਂ ਉਹ ਪੰਜਾਬ ਦੀਆਂ ਚੀਜ਼ਾਂ ਲਈ ਜਿਹੜਾ ਆਰਡਰ ਹੈ ਉਹ ਆਨਲਾਈਨ ਵੀ ਦਿੰਦਾ ਜਾ ਕੇ, ਉਹ ਆਫਲਾਈਨ ਵੀ ਦਿੰਦਾ ਜਾ ਕੇ, ਖੁਦ ਆ ਕੇ ਪਰਚੇਜ਼ ਕਰ ਸਕਦਾ, ਬਲਕ ਆਰਡਰ ਦਿੰਦਾ। ਇਹਦੇ ਨਾਲ ਜਿਹੜਾ ਸਾਡੇ ਪੰਜਾਬ ਦਾ ਸਨਅਤ, ਸਾਡੇ ਪੰਜਾਬ ਦਾ ਜਿਹੜਾ ਵਪਾਰ ਹੈ।